ਸਿਹਤ ਮੰਤਰੀ ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਪੰਜਾਬ ਅੰਦਰ ਸਿਹਤ ਸਹੂਲਤਾਂ ਅਤੇ ਮਹਿਕਮੇ ਦੀ ਹਾਲਤ ਵਿਗੜਦੀ ਹੋਈ ਦੇਖ ਕੇ ਅੱਜ ਭਾਜਪਾ ਯੁਵਾ ਮੋਰਚੇ ਦੇ ਪ੍ਰਧਾਨ ਨਿਖਿਲ ਕੁਮਾਰ ਕਾਕਾ ਦੀ ਦਿਸ਼ਾ ਨਿਰਦੇਸ਼ ਅਤੇ ਪੰਜਾਬ ਭਾਜਪਾ ਮਹਿਲਾ ਮੋਰਚਾ ਪ੍ਰਧਾਨ ਜੈ ਇੰਦਰ ਦੀ ਯੋਗ ਅਗਵਾਈ ਹੇਠਾਂ ਪੰਜਾਬ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਘਰ ਦੇ ਬਾਹਰ ਆਪਣਾ ਰੋਸ ਜ਼ਾਹਿਰ ਕੀਤਾ ਅਤੇ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ।
ਡਾਕਟਰ ਬਲਬੀਰ ਦੇ ਆਇਓ, ਡਾਇਰੀਆ ਦਾ ਜਿਹੜੇ ਮਰੀਜ਼ ਬਹੁਤ ਜ਼ਿਆਦਾ ਹੋ ਗਏ, ਕਈ ਮੌਤਾਂ ਵੀ ਹੋ ਗਈਆਂ, ਕਿੱਦਾਂ ਦੇਖਦੇ ਹੋ ਇਹਨੂੰ?
ਜਿਹੜੀ ਕੱਲ ਡਾਇਰੀਆ ਕਾਰਨ ਇੱਕ ਮੌਤ ਹੋਈ ਹੈ, ਉਹ ਪੰਜਾਬ ਸਰਕਾਰ ਦੀ ਸਰਾਸਰ ਨਾਕਾਮਯਾਬੀ ਹੈ ਤੇ ਨਾਕਾਮੀ ਹੈ। ਤੇ ਅੱਜ ਜਿਹੜੀ ਭਾਜਪਾ ਪਟਿਆਲਾ ਦੀ ਪੂਰੀ ਟੀਮ ਹੈ, ਉਹ ਡਾਕਟਰ ਬਲਵੀਰ ਨੂੰ ਸੁੱਤੇ ਪਏ ਨੂੰ ਜਗਾਉਣ ਆਈ ਹੈ ਵੀ ਡਾਕਟਰ ਬਲਵੀਰ ਉੱਠੋ ਤੇ ਪੰਜਾਬ ਦੇ ਲੋਕਾਂ ਦੀ ਜਿਹੜੀ ਸਿਹਤ ਨਾਲ ਖਿਲਵਾੜ ਕਰ ਰਹੀ ਹੈ ਤੁਹਾਡੀ ਸਰਕਾਰ, ਉਸ ਲਈ ਕੋਈ ਨਾ ਕੋਈ ਕੰਮ ਕਰੋ, ਠੋਸ ਕਦਮ ਚੁੱਕੋ। ਤਾਂ ਜਿਹੜੀ ਕੱਲ ਮੰਦਭਾਗੀ ਘਟਨਾ ਵਾਪਰੀ ਹੈ, ਆਪਣੇ ਮਾਤਾ ਕੌਸ਼ੱਲਿਆ ਹਸਪਤਾਲ ਵਿੱਚ ਇੱਕ ਜਵਾਕ ਦੀ ਮੌਤ ਹੋਈ ਹੈ, ਤਾਂ ਅੱਗੇ ਤੋਂ ਐਸੀ ਜਿਹੜੀ ਮੰਦਭਾਗੀ ਘਟਨਾ ਉਹ ਨਾ ਵਾਪਰੇ।
ਇਹ ਪਿਛਲੀ ਵਾਰ ਵੀ ਤੇ ਡਾਇਰੀਆ ਦੇ ਹੋਇਆ ਸੀ ਖੈਰ, ਲੇਕਿਨ ਸਾਲ ਬਾਅਦ ਫੇਰ ਹੁਣ ਹੋਇਆ। ਕੀ ਕਹਿੰਦੇ, ਪੰਜਾਬ ਸਰਕਾਰ ਵੱਲੋਂ ਕੋਈ ਤਿਆਰੀਆਂ?
ਪੰਜਾਬ ਸਰਕਾਰ ਵੱਲੋਂ ਜੇ ਕੋਈ ਤਿਆਰੀ ਕੀਤੀ ਹੁੰਦੀ, ਨਾ ਪਿਛਲੇ ਸਾਲ ਕੋਈ ਮੌਤ ਹੁੰਦੀ, ਨਾ ਇਸ ਸਾਲ ਕੋਈ ਮੌਤ ਹੁੰਦੀ। ਤਾਂ ਕਰਕੇ ਜਿਹੜਾ ਇਹ ਝੂਠਾ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੈ ਵੀ ਅਸੀਂ ਕਰੋੜਾਂ ਰੁਪਏ ਖਰਚ ਕੇ ਜਿਹੜੇ ਪੰਜਾਬ ਦੇ ਹੈਲਥ ਸੈਕਟਰ ਨੂੰ ਮਜ਼ਬੂਤ ਕੀਤਾ ਹੈ, ਜੇ ਉਹਨਾਂ ਨੇ ਉਹ ਕਰੋੜਾਂ ਰੁਪਏ ਚੋਂ 1 ਰੁਪਿਆ ਵੀ ਹੈਲਥ ਸੈਕਟਰ ਉੱਤੇ ਖਰਚਿਆ ਹੁੰਦਾ ਤਾਂ ਜਿਹੜੀ ਕੱਲ ਮੰਦਭਾਗੀ ਮੌਤ ਹੋਈ ਹੈ ਉਹ ਨਾ ਹੁੰਦੀ।
ਕਿਵੇਂ ਦੇਖਦੇ ਹੋ, ਸਿਹਤਮੰਦ ਪੰਜਾਬ ਦਾ ਮਿਸ਼ਨ ਲੈ ਕੇ ਚੱਲਿਆ, ਪੂਰੇ ਪੰਜਾਬ ਦੇ ਵਿੱਚ ਮਿਸ਼ਨ ਚਾਲੂ ਹੈ, ਲਗਾਤਾਰ ਹੀ ਜਿਹੜੇ ਅੱਜ ਦੂਜੀ ਵਾਰੀ ਮੌਤ ਹੋ ਚੁੱਕੀ ਹੈ। ਕਿਵੇਂ ਦੇਖਦੇ ਹੋ, ਹੈਲਥ ਸਿਸਟਮ ਕਿੱਥੋਂ ਨੂੰ ਇਸ ਟਾਈਮ ਸਟੈਂਡ ਕਰ ਰਿਹਾ?
ਹੈਲਥ ਸੈਕਟਰ ਬਿਲਕੁਲ ਫੇਲ ਹੈ, ਬਿਲਕੁਲ ਜ਼ੀਰੋ ਤੇ ਖੜਾ ਹੈ। ਜਿਹੜਾ ਪਹਿਲਾਂ ਸਰਕਾਰਾਂ ਨੇ ਮਿਲ ਕੇ ਜਿੰਨਾ ਵੀ ਹੈਲਥ ਸੈਕਟਰ ਨੂੰ ਮਜ਼ਬੂਤ ਕੀਤਾ ਸੀ, ਉਹ ਜਿਹੜੀ ਆਮ ਆਦਮੀ ਦੀ ਸਰਕਾਰ ਹੈ 2022 ਤੋਂ ਲੈ ਕੇ ਹੁਣ ਤੱਕ ਉਹਨੇ ਸਰਾਸਰ ਇੱਕ ਘਪਲੇਬਾਜ਼ੀ ਦਾ ਕੰਮ ਕੀਤਾ ਉਸ ਵਿੱਚ। ਤੇ ਦੇਖਦੇ ਦੇਖਦੇ ਅੱਜ ਇਹ ਦਿਨ ਹੈ ਵੀ ਜਿਹੜਾ ਕਿ ਉਹਨਾਂ ਨੇ ਹੈਲਥ ਸੈਕਟਰ ਬਿਲਕੁਲ ਜ਼ੀਰੋ ਕਰਤਾ ਪੰਜਾਬ।
ਠੀਕ ਹੈ, ਠੀਕ ਹੈ, ਠੀਕ।
ਸਿਹਤ ਮੰਤਰੀ ਪੰਜਾਬ ਪਟਿਆਲੇ ਦੇ ਹੈ, ਇਕੱਲਾ ਘੱਟੋ ਘੱਟ ਪੰਜਾਬ ਦਾ ਧਿਆਨ ਨਹੀਂ ਰੱਖ ਸਕਦੇ ਤਾਂ ਇਕੱਲੇ ਪਟਿਆਲੇ ਦਾ ਹੀ ਧਿਆਨ ਰੱਖ ਲੈਣ। ਮੌਤਾਂ ਹੋ ਰਹੀਆਂ ਨੇ, ਰਜਿੰਦਰਾ ਹਸਪੀਟਲ ਦੇ ਵਿੱਚ ਕਦੀ ਪਾਣੀ ਆ ਜਾਂਦਾ ਹੈ, ਕਦੀ ਆਪਰੇਸ਼ਨ ਹੁੰਦੇ ਹੋਏ ਲਾਈਟ ਚਲੀ ਜਾਂਦੀ ਹੈ। ਸਾਰਾ ਜਿਹੜਾ ਕਾਰਜਕ੍ਰਮ ਇਹਨਾਂ ਨੇ ਰਜਿੰਦਰਾ ਹਸਪੀਟਲ ਦੇ ਵਿੱਚ ਖਰਾਬ ਕੀਤਾ ਹੋਇਆ ਹੈ। ਇਹਨਾਂ ਨੂੰ ਚਾਹੀਦਾ ਹੈ ਘੱਟੋ ਘੱਟ ਰਜਿੰਦਰਾ ਹਸਪੀਟਲ ਦਾ ਤਾਂ ਧਿਆਨ ਰੱਖ ਲੈਣ, ਪਟਿਆਲੇ ਦੇ ਵਿੱਚ ਹੈਗੇ। ਡਾਇਰੀਆ ਨਾਲ ਜਿਹੜੀ ਮੌਤ ਹੋ ਰਹੀ ਹੈ ਉਹਨਾਂ ਦਾ ਵੀ ਧਿਆਨ ਰੱਖਣ, ਕਿਉਂਕਿ ਉਹ ਪਟਿਆਲੇ ਦੇ ਨੇ। ਅਸੀਂ ਬਾਰ-ਬਾਰ ਬੇਨਤੀ ਹੀ ਕਰਨ ਆਏ ਹਾਂ। ਸਾਡੇ ਯੂਥ ਦੇ ਪ੍ਰਧਾਨ ਅੱਜ ਨਿਖਿਲ ਕੁਮਾਰ ਕਾਕਾ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਅੱਜ ਇਹ ਕਾਰਜਕ੍ਰਮ ਹੋਇਆ ਹੈ, ਬਹੁਤ ਹੀ ਅਸੀਂ ਇਹਨਾਂ ਨੂੰ ਵਧਾਈ ਵੀ ਦਿੰਦੇ ਹਾਂ ਜੋ ਇਹਨਾਂ ਨੇ ਕਾਰਜਕ੍ਰਮ ਕੀਤਾ, ਕਿਉਂਕਿ ਜਦ ਤੱਕ ਦੇਖੋ ਸੜਕਾਂ ਤੇ ਯੁਵਾ ਨਿਕਲੇ ਹੈ, ਕੋਈ ਤਾਂ ਕਾਰਨ ਹੈ ਯੁਵਾ ਨਿਕਲਣ ਦਾ ਬਾਹਰ। ਮੈਂ ਫੇਰ ਨਿਖਿਲ ਕੁਮਾਰ ਕਾਕਾ ਜੀ ਨੂੰ ਵਧਾਈ ਦਿੰਦਾ। ਤੇ
ਉਹ ਗੱਲ ਹੀ ਕਰ ਲੈਂਦੇ ਆ। ਹਾਂਜੀ ਨਿਖਿਲ ਜੀ, ਕੀ ਕਹੋਗੇ ਜਿਹੜਾ ਇਹ ਪ੍ਰਦਰਸ਼ਨ ਕਰਨਾ ਪੈ ਰਿਹਾ?
ਅਸੀਂ ਡਿਮਾਂਡ ਕਰ ਰਹੇ ਹਾਂ ਸਿਹਤ ਮੰਤਰੀ ਦੇ ਅਸਤੀਫੇ ਦੀ। ਜਦ ਤੱਕ ਸਿਹਤ ਮੰਤਰੀ ਅਸਤੀਫਾ ਨਹੀਂ ਦਿੰਦਾ, ਅਸੀਂ ਇਸੇ ਤਰ੍ਹਾਂ ਆਵਾਜ਼ ਚੱਕਦੇ ਰਹਾਂਗੇ ਸਿਹਤ ਮੰਤਰੀ ਦੇ ਖਿਲਾਫ। ਜਿੰਨਾ ਪ੍ਰਸ਼ਾਸਨ ਅੱਜ ਯੁਵਾ ਬੀਜੇਪੀ ਨੂੰ ਰੋਕਣ ਲਈ ਲਾਇਆ ਇਹਨਾਂ ਨੇ, ਜੇ ਇੰਨਾ ਪ੍ਰਸ਼ਾਸਨ ਪਹਿਲਾਂ ਲਗਾਇਆ ਹੁੰਦਾ ਤਾਂ ਡਾਇਰੀਆ ਜੇ ਨਾ ਫੈਲਦਾ। ਧਿਆਨ ਦਿੰਦੇ। ਆਪਾਂ ਦਿੱਲੀ ਦੀ ਸੇਵਾ ਦੇ ਵਿੱਚੋਂ ਨਿਕਲੀਏ। ਅੱਜ ਕਿੱਥੇ ਹੈ ਕੇਜਰੀਵਾਲ ਜਦ ਤਿੰਨ ਮੌਤਾਂ ਪਟਿਆਲੇ ਹੋ ਗਈਆਂ? ਕਿੱਥੇ ਹੈ ਕੇਜਰੀਵਾਲ ਜਦ 100 ਮਰੀਜ਼ ਅੱਜ ਹਸਪਤਾਲਾਂ 'ਚ ਪੰਜਾਬ ਸਰਕਾਰ ਦੀ ਨਲਾਇਕੀ ਕਰਕੇ ਪਿਆ? ਉਹ ਚਲੇ ਜਾਂਦੇ ਆ ਫੋਟੋਆਂ ਖਿਚਵਾਉਣ, ਇਲੈਕਸ਼ਨਾਂ ਦੇ ਵਿੱਚ ਰੈਲੀਆਂ ਕਰਨ। ਅੱਜ ਕਿੱਥੇ ਹੈ ਭਗਵੰਤ ਮਾਨ?
ਨਹੀਂ, ਪਰ ਡਾਕਟਰ ਬਲਵੀਰ ਤਾਂ ਹਰ ਵੀਰਵਾਰ ਜਾ ਕੇ ਡੇਂਗੂ ਦਾ ਲਾਰਵਾ ਵੀ ਲੱਭਦੇ ਆ, ਲੋਕਾਂ ਦੇ ਘਰਾਂ ਤੱਕ ਪਹੁੰਚ ਕਰਦੇ ਆ, ਫਿਰ ਇਹ ਨਹੀਂ ਹੋਇਆ, ਕਲੀਅਰ ਨਹੀਂ ਹੋਇਆ?
ਉਹ ਸਿਰਫ ਇੱਕ ਫੋਟੋਗ੍ਰਾਫੀ ਕਰਾਉਣ ਜਾਂਦੇ ਆ, ਜੋ ਉਹਨਾਂ ਦੇ ਆਕਾ ਕੇਜਰੀਵਾਲ ਦਾ ਰੂਲ ਹੈ। ਫੋਟੋਗ੍ਰਾਫੀ ਕਰਾਓ, ਫੇਸਬੁੱਕਾਂ ਤੇ ਪਾਓ, ਲੋਕਾਂ ਨੂੰ ਬੇਵਕੂਫ ਬਣਾਓ। ਜੋ ਰਿਐਲਿਟੀ ਹੈ, ਤਿੰਨ ਲੋਕ ਮਰ ਗਏ ਪਟਿਆਲੇ ਦੇ, ਕਿੱਥੇ ਭਗਵੰਤ ਮਾਨ ਹੈ, ਕਿੱਥੇ ਕੇਜਰੀਵਾਲ ਹੈ? ਇਹ ਜਵਾਬ ਤਾਂ ਦੋ ਇਹਦਾ। ਹੁਣ ਵੋਟਾਂ ਮੰਗਣ ਨਹੀਂ ਆਏਂਗੇ ਸਾਲ ਬਾਅਦ, ਫਿਰ ਦਿਖਾਵਾਂਗੇ, ਨਾ ਭਗਵੰਤ ਮਾਨ ਨੂੰ ਵੜਨ ਦਾਂਗੇ, ਨਾ ਕੇਜਰੀਵਾਲ ਨੂੰ ਵੜਨ ਦਾਂਗੇ ਅਸੀਂ।
ਠੀਕ ਹੈ ਜੀ।
ਪੀਸਫੁਲ।
ਹੱਥ ਚੱਕੀ ਮਰੀਜ਼।
ਸਾਡੇ ਯੂਥ ਦੇ ਪ੍ਰਧਾਨ ਨਿਖਿਲ ਕਾਕਾ ਜੀ ਨੇ ਬੀਬਾ ਜੀ ਦੀ ਰਹਿਨੁਮਾਈ 'ਚ ਭਾਰਤੀ ਜਨਤਾ ਪਾਰਟੀ ਪਟਿਆਲਾ ਨੇ ਬੜਾ ਪੀਸਫੁਲ ਪ੍ਰੋਟੈਸਟ ਕਰਨਾ ਸੀ। ਅਸੀਂ ਕੋਈ ਪ੍ਰਸ਼ਾਸਨ ਨਾਲ ਲੜਾਈ ਕਰਨ ਨਹੀਂ ਆਏ ਸੀ, ਕੋਈ ਪ੍ਰਸ਼ਾਸਨ ਨਾਲ ਧੱਕਾ ਕਰਨ ਨਹੀਂ ਆਏ ਸੀ। ਅਸੀਂ ਆਪਣਾ ਪ੍ਰੋਟੈਸਟ ਕਰਨ ਆਏ ਸੀ। ਅਸੀਂ ਡਾਕਟਰ ਸਾਡੇ ਹੈਲਥ ਅਫਸਰ ਬਲਵੀਰ ਸਿੰਘ ਜੀ, ਅਸੀਂ ਉਹਨਾਂ ਦੇ ਕੰਨਾਂ 'ਚ ਆਪਣੀ ਆਵਾਜ਼ ਪਾਉਣ ਆਏ ਸੀ।
ਨਹੀਂ, ਕੋਈ ਨਹੀਂ, ਠੀਕ ਹੈ।
ਅਸੀਂ ਉਹਨਾਂ ਦੇ ਘਰ ਦੇ ਬਾਹਰ ਪ੍ਰਦਰਸ਼ਨ ਕੀਤਾ ਹੈ। ਸਾਡੀ ਕਿਸੇ ਨਾਲ ਅਸੀਂ ਬੜਾ ਪੀਸਫੁਲ, ਅਸੀਂ ਆਪਣਾ ਸ਼ਾਂਤਮਈ ਪੁਤਲਾ ਫੂਕਿਆ ਹੈ। ਜੋ ਸਾਡਾ ਏਮ ਸੀ, ਅਸੀਂ ਇਹੀ ਕਰਨਾ ਸੀ। ਅਸੀਂ ਕੋਈ ਉਹਨਾਂ ਦੇ ਘਰ ਨਹੀਂ ਵੜਨਾ ਸੀ, ਕੋਈ ਬੈਰੀਕੇਡ ਨਹੀਂ ਟੱਪਣੇ ਸੀ।
ਓਕੇ, ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ, ਕੀ ਚੱਕਰ ਹੈ ਕਿ ਉਰੀ ਤੋਂ ਰੋਕ ਲਿੱਤਾ ਗਿਆ?
ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਪੀਸਫੁਲ ਪ੍ਰੋਟੈਸਟ ਕਰ ਰਹੇ ਹਾਂ, ਜਿੱਥੇ ਰੋਕੋਗੇ ਅਸੀਂ ਉੱਥੇ ਰੁਕ ਕੇ ਪੁਤਲਾ ਫੂਕ ਦਾਂਗੇ।
ਜੀ, ਲੱਗਦਾ ਆਵਾਜ਼
ਅਸੀਂ ਤੁਹਾਡੀ ਆਵਾਜ਼ ਆ ਸਾਹਮਣੇ ਡਾਕਟਰ ਬਲਵੀਰ ਸਿੰਘ ਦਾ ਘਰ ਹੈ ਜੀ, ਉਰੇ ਤੱਕ ਅਸੀਂ ਆ ਗਏ। ਇਹ ਕਹਿੰਦੇ ਉਹਨਾਂ ਦੀ ਕੋਠੀ ਨਹੀਂ ਜਾਣਾ, ਅਸੀਂ ਕਿਹਾ ਬਿਲਕੁਲ ਨਹੀਂ ਜਾਂਦੇ ਜੀ, ਅਸੀਂ ਉਰੇ ਆਪਣਾ ਪ੍ਰੋਟੈਸਟ ਕਰ ਰਹੇ ਹਾਂ।
ਠੀਕ ਹੈ ਜੀ, ਆ ਜਾਓ ਜੀ, ਅੱਗੇ ਆ ਜਾਓ, ਹੋਰ ਯੂਥ ਦੀ ਕਰ ਲੈਂਦੇ ਹਾਂ।
ਰੋਡ ਹੈਗਾ ਪਟਿਆਲੇ ਨਗਰ ਨਿਗਮ ਦਾ, ਉੱਥੇ ਇੱਕ ਛੋਟੀ ਬੱਚੀ ਦੀ ਮੌਤ ਹੋ ਗਈ ਹੈ ਔਰ ਇੱਕ ਸਾਡੇ ਬਜ਼ੁਰਗ ਦੀ ਮੌਤ ਹੋਈ ਹੈ।
ਜੀ।
ਹਸਪੀਟਲ 'ਚ ਮਰੀਜ਼ ਪਏ ਨੇ, ਰਜਿੰਦਰਾ 'ਚ, ਪ੍ਰਾਈਵੇਟ 'ਚ, ਮਾਤਾ ਕੌਸ਼ਲਿਆ ਵਿੱਚ, ਔਰ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਔਰ ਤੇ ਮੈਨੂੰ ਅੱਜ ਜੋ ਕਿਸੇ ਨੇ ਭੇਜਿਆ ਨੇ ਤਸਵੀਰਾਂ, ਜੋ ਹਾਲ ਅਲੀਪੁਰ ਡਿਸਪੈਂਸਰੀ ਦਾ ਹੋਇਆ ਹੋਇਆ ਹੈ, ਜਿੱਥੇ ਸਾਰੇ ਲੋਕ ਪਹਿਲਾਂ ਗਏ ਸੀਗੇ, ਉੱਥੇ ਪਾਣੀ ਭਰਿਆ ਪਿਆ ਹੈਗਾ, ਡੰਗਰ ਫਿਰ ਰਹੇ ਨੇ। ਔਰ ਇੱਕ ਗੱਲ ਕੀ ਹੈ, ਤੁਸੀਂ ਦਿਖਾਉਂਦੇ ਹੋ ਸਾਰਿਆਂ ਨੂੰ ਕਿ ਤੁਹਾਡੀ ਕਿੰਨੀ ਮਹਿਕਮਾ ਕਿੰਨੀ ਅੱਛੀ ਤਰ੍ਹਾਂ ਚੱਲ ਰਿਹਾ ਹੈਲਥ ਦਾ। ਰਜਿੰਦਰਾ ਹਸਪੀਟਲ 'ਚ ਪੱਖੇ ਆਪ ਲੈ ਕੇ ਜਾ ਰਹੇ ਨੇ ਔਰ ਅਜੇ ਤੱਕ ਕਾਰਵਾਈ ਨਹੀਂ ਕੀ ਹੋਈ ਉਹ ਡਾਕਟਰ ਦੇ।
ਬੀਬਾ ਜੀ, ਇਹ ਹਰ ਸਾਲ ਹੀ ਡਾਇਰੀਆ ਫੈਲਦਾ, ਇਸੇ ਇਲਾਕੇ ਦੇ ਵਿੱਚ ਫੈਲਦਾ। ਕੋਈ ਗੰਭੀਰ ਸਮੱਸਿਆ ਜਿਹੜੀ ਵਾਚ ਨਹੀਂ ਹੋ ਰਹੀ ਹਾਲੇ ਤੱਕ?
ਬਿਲਕੁਲ ਜੀ, ਜਿਹੜਾ ਪਹਿਲਾਂ ਜਦੋਂ ਪਹਿਲਾਂ ਹੀ ਪਤਾ ਲੱਗ ਜਾਂਦਾ ਕਿ ਇੱਕ ਦੋ ਕੇਸ ਆਏ ਨੇ, ਉਦੋਂ ਹੀ ਕਾਰਵਾਈ ਕਰ ਦੇਣੀ ਚਾਹੀਦੀ ਹੈ ਸਾਰੇ ਮਹਿਕਮਿਆਂ ਨੂੰ।
ਤੋ ਇਹ ਅਸੀਂ ਕਿਹੜੀ ਨਾ ਕਰਦੇ। ਔਰ ਮੈਂ ਤੁਹਾਨੂੰ ਇਹ ਤਾਂ ਦੱਸ ਸਕਦੀ ਹਾਂ ਕਿ ਇੱਕ ਡਾਕਟਰ ਜਿਹੜੀ ਚਾਹ ਪੀ ਰਹੀ ਸੀ, ਜਿਹੜੀ ਮਦਰ ਤੇ ਵਾਇਰਲ ਹੋਇਆ ਕਿ ਮੈਂ ਉਹਨੂੰ ਕਿਹਾ ਮੇਰੇ ਬੱਚੇ ਨੂੰ ਬਚਾ ਲਓ, ਕਹਿੰਦੀ ਮੈਂ ਚਾਹ ਪੀ ਕੇ ਆਉਂਗੀ। ਉਹਦੇ ਅਜੇ ਉਹਦੇ ਤੱਕ ਉਹਦੀ ਕਾਰਵਾਈ ਕਿਉਂ ਨਹੀਂ ਕੀਤੀ?
ਅੱਜ ਡਿਪਟੀ ਕਮਿਸ਼ਨਰ ਨੇ ਦੌਰਾ ਵੀ ਕੀਤਾ, ਪਰ ਉਸ ਡਾਕਟਰ ਦੇ ਲਈ ਨਹੀਂ ਕੀਤਾ, ਕੋਈ ਹੋਰ ਹੀ ਨਿਰੀਖਣ ਕੀਤਾ। ਇਹਨੂੰ ਕਿਵੇਂ ਦੇਖਦੇ ਹੋ?
ਮੈਨੂੰ ਪਤਾ ਦੌਰਾ ਕਿੱਥੇ ਕੀਤਾ ਹੈ, ਮਾਤਾ ਕੌਸ਼ਲਿਆ ਹਸਪੀਟਲ ਦਾ, ਕਿਉਂਕਿ ਪਾਣੀ ਉੱਥੇ ਵੀ ਖਰਾਬ ਆਉਣ ਲੱਗ ਗਿਆ ਹੈ।
ਬੀਬੀ ਜੀ, ਇੱਕ ਨਗਰ ਨਿਗਮ ਕਮਿਸ਼ਨਰ ਨੇ ਗੱਲਬਾਤ ਕਰਦੇ ਦੌਰਾਨ ਦੱਸਿਆ, ਕਹਿੰਦੇ ਕਿ 100 ਦੇ ਕਰੀਬ ਕਨੈਕਸ਼ਨ ਉੱਥੇ ਦੇਖ ਜਾਂਚ ਕਰੇਗੀ, ਉਹਦੇ ਸਿਰਫ ਇੱਕ ਹੀ ਲੀਗਲ ਹੈ, ਬਾਕੀ ਸਾਰੇ ਇਲੀਗਲ ਨੇ। ਕਿਸ ਤਰ੍ਹਾਂ ਦੇਖਦੇ ਹੋ ਇਹ ਕਾਰਵਾਈ?
ਦੇਖੋ, ਕਾਰਵਾਈ ਜਿਹੜੀ